ਉਰੇ ਤੁਰੇ ਫਿਰਦੇ ਨੇ ਕਾਂਗਰਸੀ, ਇਹਨਾਂ ਦਾ ਐਮਐਲਏ ਇਹ ਦੱਸੇ ਇਹਦਾ Khanna ਲੱਗਦਾ ਕੀ ਹੈ, ਇਹ ਖੰਨੇ ਦਾ ਕੀ ਲੱਗਦਾ?
ਦੱਸਣਾ ਚਾਹੁੰਦਾ ਵੀ ਜਿੰਨੀ ਵੀ ਸਾਡੀ ਆ ਟੀਮ ਅਸੀਂ ਖੜੇ ਆ, ਸਾਨੂੰ ਸਾਰੇ ਨੇ ਹੀ ਕਾਂਗਰਸ ਨੇ ਖੁੱਡੇ ਲਾਈਨ ਲਾ ਕੇ ਰੱਖਿਆ ਸੀ। ਮੈਂ ਇੱਕ ਆਮ ਘਰ ਦੇ ਵਿੱਚੋਂ
ਜਗ੍ਹਾ ਜਗ੍ਹਾ ਬੇਅਦਬੀਆਂ ਕਰਵਾਈਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਰੂੜੀਆਂ ਤੇ ਪਾਵਨ ਅੰਗਾਂ ਨੂੰ ਪਾੜ ਕੇ ਸਟਵਾਇਆ, ਬੈਠੇ ਨਿਹੱਥੇ ਸਿੰਘਾਂ ਦੇ ਉੱਤੇ ਗੋਲੀਆਂ ਚਲਵਾਈਆਂ ਹੈ। ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਅੱਜ ਤੁਸੀਂ ਵੋਟਾਂ ਮੰਗਦੇ ਫਿਰਦੇ ਹੋ ਕਿਹੜੇ ਮੂੰਹ ਦੇ ਨਾਲ? ਤੁਸੀਂ ਸਾਰੀ ਜ਼ਿੰਦਗੀ ਪੰਥ ਦੀ ਰਾਜਨੀਤੀ ਕੀਤੀ ਔਰ ਪੰਥ ਦੇ ਪਿੱਠ 'ਚ ਤੁਸੀਂ ਛੁਰਾ ਮਾਰਿਆ, ਅੱਜ ਗਲੇ 'ਚ ਤੱਕ ਕਹਿੰਦੇ ਨੇ 2.75 ਸਾਲ 'ਚ ਤੁਸੀਂ ਦੱਸੋ ਕੀ ਕੀਤਾ? ਉਹ ਅਸੀਂ ਤਾਂ 2.75 ਸਾਲ 'ਚ ਜੋ ਕੀਤਾ, ਮੈਂ ਆਪਣੀ ਚਿੱਠੀ 'ਚ ਲਿਖ ਕੇ ਤੁਹਾਨੂੰ ਸਾਰਾ ਕੁਝ ਭੇਜਤਾ ਘਰਾਂ 'ਚ। ਤੁਸੀਂ ਦੱਸੋ 77 ਸਾਲ 'ਚ ਤੁਸੀਂ ਦੇਸ਼ ਦਾ ਕੀ ਕੀਤਾ? ਲੁੱਟ ਕੇ ਖਾ ਗਏ ਤੁਸੀਂ ਦੇਸ਼ ਨੂੰ। ਤੁਸੀਂ ਦੱਸੋ ਕਿ ਬੱਚਿਆਂ ਦੀ ਪੜ੍ਹਾਈ ਬਾਰੇ ਕੀ ਕੀਤਾ? ਤੁਸੀਂ ਦੱਸੋ ਬਜ਼ੁਰਗਾਂ ਦੀ ਪੈਨਸ਼ਨਾਂ ਬਾਰੇ ਕੀ ਕੀਤਾ? ਤੁਸੀਂ ਦੱਸੋ ਇਲਾਜ ਬਾਰੇ ਕੀ ਕੀਤਾ? ਦੱਸੋ, ਜਵਾਬ ਦੇਣੇ ਕਾਂਗਰਸੀ ਅਕਾਲੀ, ਤੁਸੀਂ ਕੀ ਕੀਤਾ? ਕਰੋੜ ਰੁਪਏ ਦੀਆਂ ਮਸ਼ੀਨਾਂ ਮੈਂ ਖੰਨੇ ਦੀ ਕਮੇਟੀ ਨੂੰ ਲਿਆ ਕੇ ਦੇਤੀਆਂ 2.75 ਸਾਲ 'ਚ, 7 ਕਰੋੜ ਦੀਆਂ। 20 ਕਰੋੜ ਰੁਪਏ ਦੇ ਖੰਨੇ ਦੇ ਟੈਂਡਰ ਲਾਏ ਮੈਂ 2.75 ਸਾਲ 'ਚ। ਅੱਜ ਵੀ ਚੱਕ ਕੇ ਦੇਖ ਲਓ, ਜੇ 20 ਕਰੋੜ ਤੋਂ 1 ਰੁਪਈਏ ਦੇ ਵੀ ਘੱਟ ਟੈਂਡਰ ਲਾਏ ਹੁਣ ਮੈਂ ਦੇਣਦਾਰ ਹਾਂ। ਇਹਨਾਂ ਨੂੰ ਪੁੱਛੋ, ਕਦੇ 20 ਕਰੋੜ ਦੇ ਟੈਂਡਰ ਲਾਏ ਨੇ ਅੱਜ ਤੱਕ ਤੁਸੀਂ ਖੰਨੇ ਦੇ? ਪੁੱਛਦੇ ਨੇ ਖੰਨੇ ਦਾ ਕੀ ਕੀਤਾ? ਆ ਸੜਕਾਂ ਤੇ ਸਫਾਈ ਕਰਦੀਆਂ ਮਸ਼ੀਨਾਂ, ਚੌਂਕਾਂ 'ਚ ਸਫਾਈ, ਸਮੋਗਿੰਗ ਟਾਵਰ, ਲਾਲ ਬੱਤੀਆਂ, ਆ ਮੜੀਆਂ ਵਾਲੀਆਂ ਸੜਕਾਂ, Government Girl Senior Secondary School ਵਾਲੀ ਸੜਕ, ਲਲਹੇੜੀ ਰੋਡ, ਲਲਹੇੜੀ ਪਿੰਡ ਤੋਂ ਰਤਨਹੇੜੀ ਰੋਡ ਨੂੰ ਦੋ ਪੱਕੀਆਂ ਸੜਕਾਂ, ਜੀਟੀ ਰੋਡ ਤੋਂ ਲੈ ਕੇ ਦਹੇੜੂ ਤੱਕ 18 ਫੁੱਟ ਚੌੜੀ ਸੜਕ, ਇਹ ਇਹਨਾਂ ਨੇ ਬਣਾਈ ਹੈ? ਇਹ ਮੈਂ ਬਣਵਾਈ ਆ 2.75 ਸਾਲ ਦੇ ਵਿੱਚ। ਤੇ ਅੱਜ ਮੈਨੂੰ ਪੁੱਛਦੇ ਨੇ ਤੁਸੀਂ ਕੀ ਕੀਤਾ?
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮੰਤਰੀ ਸਾਹਿਬ ਨਾਲ ਔਰ ਕੈਂਡੀਡੇਟ ਨਾਲ ਸਾਂਝੇ ਕਰਨ ਲਈ ਤਿਆਰ ਰਹੋ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਪ੍ਰਦੀਪ ਰਤਨ ਜੀ ਤੁਹਾਡਾ।
ਚ ਕੈਬਨਿਟ ਮੰਤਰੀ ਸਰਦਾਰ ਤਰਨਜੀਤ ਸਿੰਘ ਸੋਹਣ ਜੀ, ਉਹਨਾਂ ਦੇ ਨਾਲ ਆਏ ਦਰਜਾ ਬਦਰਜਾ ਸਾਰੀ ਸੀਨੀਅਰ ਲੀਡਰਸ਼ਿਪ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿੰਨੀ ਵੀ ਸਾਡੀ ਆ ਟੀਮ ਅਸੀਂ ਖੜੇ ਆ, ਸਾਨੂੰ ਸਾਰੇ ਨੇ ਹੀ ਕਾਂਗਰਸ ਨੇ ਖੁੱਡੇ ਲਾਈਨ ਲਾ ਕੇ ਰੱਖਿਆ ਸੀ। ਮੈਂ ਇੱਕ ਆਮ ਘਰ ਦੇ ਵਿੱਚੋਂ ਉੱਠ ਕੇ ਆਇਆ।
33 ਵਾਰਡ ਤੇ 67 ਪਿੰਡ ਨੇ। ਮੇਰੇ ਤੇ ਯਕੀਨ ਨਾ ਕਰਿਓ, ਕਰਿਓ ਯਕੀਨ ਕਿਹਨਾਂ ਤੇ? ਯਕੀਨ ਜਾਣਿਓ, 100 ਬਣ ਗਿਆ, 67 ਤੇ 33 100 ਬਣ ਗਿਆ ਨਾ।
100 ਯੂਨਿਟਾਂ 'ਚ ਗੇੜਾ ਕੱਢ ਕੇ ਦੇਖੋ, ਜਿੰਨੇ ਪ੍ਰਾਇਮਰੀ ਸਕੂਲ ਨੇ ਖੰਨੇ ਦੇ, ਜਿੰਨੇ ਸੈਕੰਡਰੀ ਸਕੂਲ ਨੇ ਖੰਨੇ ਦੇ, ਇੱਕ ਵਾਰ ਮੇਰੇ ਕਹੇ ਤੋਂ ਉੱਥੇ ਜਾ ਕੇ ਦੇਖ ਕੇ ਆਓ, ਉੱਥੇ ਦੇ ਟੀਚਰਾਂ ਨੂੰ ਪੁੱਛਿਓ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਕਾਂਗਰਸ ਦੀ ਸਰਕਾਰ ਸੀ, ਅਕਾਲੀ ਦਲ ਭਾਜਪਾ ਦੀ ਸਰਕਾਰ ਸੀ, ਉਸ ਸਮੇਂ ਉੱਥੇ ਬੱਚਿਆਂ ਨੂੰ ਨਾ ਪੀਣ ਦਾ ਪਾਣੀ ਸੀ, ਨਾ ਬਹਿਣ ਨੂੰ ਚੱਜ ਦੇ ਮੇਜ਼ ਸੀ, ਨਾ ਸਮਾਰਟ ਕਲਾਸਰੂਮਾਂ ਸੀ, ਨਾ ਇਹ ਬਾਥਰੂਮ ਸੀ, ਨਾ ਇਹ ਪਲੇਗਰਾਉਂਡ ਸੀ। ਤੇ ਫਿਰ ਇਹ ਪੁੱਛਿਓ, ਇਹਨਾਂ 2.75 ਸਾਲਾਂ ਚੋਂ ਸਕੂਲਾਂ ਦਾ ਅਸੀਂ ਕਿੰਨਾ ਕਾਇਆ ਕਲਪ ਕੀਤਾ। ਅਸੀਂ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਸੋਹਣੇ ਸਕੂਲ ਸਰਕਾਰੀ ਬਣਾਤੇ। ਪਤਾ ਕਿਉਂ? ਕਿਉਂਕਿ ਅਸੀਂ ਦਿਲੋਂ ਚਾਹੁੰਦੇ ਹਾਂ ਬੱਚੇ ਪੜ੍ਹ ਜਾਣ, ਦਿਲੋਂ। ਔਰ ਯਕੀਨ ਜਾਣਿਓ, ਸਾਰੀ ਦੀ ਸਾਰੀ ਪੜ੍ਹਾਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਉਂਦੇ ਸਾਰ ਮੁਫਤ ਕਰਤੀ, ਫੀਸ ਖਤਮ ਕਰਤੀ। ਕਿੱਡੀ ਵੱਡੀ ਗੱਲ ਹੈ, ਕੋਈ ਨਹੀਂ ਸੀ ਕਰ ਸਕਦਾ। ਤੋਂ ਬੀਜੇਪੀ ਤੋਂ ਹੋਣੀ ਨਹੀਂ ਸੀ, ਇਹ ਕਰ ਸਕਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਕਰ ਸਕਿਆ, ਹੋਰ ਕਿਸੇ ਤੋਂ ਕਰ ਨਹੀਂ ਸੀ ਹੋਣਾ। ਦੂਜੀ ਗੱਲ ਆ, ਤੁਹਾਡੇ ਮਹੱਲੇ ਦੇ ਵਿੱਚ ਇੱਕ ਮੁਹੱਲਾ ਕਲੀਨਿਕ ਖੋਲ੍ਹਿਆ। ਟੋਟਲ ਖੰਨੇ ਦੇ ਅੰਦਰ 6 ਮੁਹੱਲਾ ਕਲੀਨਿਕ ਖੋਲ੍ਹੇ ਨੇ, ਖੰਨੇ 'ਚ ਆਪਣੇ 6 ਨੇ, ਔਰ ਪੂਰੇ ਪੰਜਾਬ ਦੇ ਅੰਦਰ 872 ਨੇ। ਪੂਰੇ ਪੰਜਾਬ ਦੇ ਅੰਦਰ 872 ਮੁਹੱਲਾ ਕਲੀਨਿਕ ਨੇ। ਯਾਰ ਡਿਸਟਰਬੈਂਸ ਆ ਗਈ, ਆ ਜਾਓ ਇੱਧਰ। ਕਲੀਨਿਕ ਨੇ ਜੀ। ਔਰ ਮੇਰੇ ਤੇ ਯਕੀਨ ਨਹੀਂ ਆਉਂਦਾ, ਆ ਜਿਹੜਾ ਤੁਹਾਡੇ ਗੁਆਂਢ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ, ਆਮ ਆਦਮੀ ਮੁਹੱਲਾ ਕਲੀਨਿਕ ਜਿਹਦਾ ਨਾਮ ਹੈ, ਕਦੇ ਉੱਥੇ ਦਵਾਈ ਲੈਣ ਗਏ ਹੋ? ਤੁਹਾਡੇ ਚੋਂ ਕਿਹੜਾ ਕਿਹੜਾ ਬੰਦਾ ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕ 'ਚ ਦਵਾਈ ਲੈਣ ਗਿਆ? ਇੱਕ ਵਾਰ ਹੱਥ ਖੜਾ ਕਰੋ ਜਿਹੜਾ ਦਵਾਈ ਲੈ ਕੇ ਆਇਆ। ਲੈ ਕੇ ਆਏ ਹੋ ਜੀ? ਮਾਤਾ ਜੀ, ਸੁਣਨੇ ਵਾਲੀ ਬਾਤ ਹੈ, 280 ਕਿਸਮ ਦੀਆਂ ਦਵਾਈਆਂ, 280 ਕਿਸਮ ਦੀਆਂ ਦਵਾਈਆਂ, 40 ਤੋਂ ਵੱਧ ਕਿਸਮ ਦੇ ਖੂਨ ਦੇ ਟੈਸਟ ਤੇ ਡਾਕਟਰੀ ਇਲਾਜ ਸਾਰਾ ਫ੍ਰੀ ਹੈ ਜੀ, 1 ਰੁਪਈਆ ਨਹੀਂ ਲੱਗਦਾ। ਜਿਹੜੀ ਦਵਾਈ ਤੁਹਾਨੂੰ ਆਮ ਆਦਮੀ ਦੇ ਮੁਹੱਲਾ ਕਲੀਨਿਕ ਚੋਂ ਮਿਲ ਜਾਣੀ ਹੈ, ਉਹੀ ਜਿਹੀ ਦਵਾਈ ਤੁਹਾਨੂੰ ਬਾਹਰੋਂ ਵੀ ਇੰਨੀ ਵਧੀਆ ਦਵਾਈ ਨਹੀਂ ਮਿਲ ਸਕਦੀ, ਇੰਨੇ ਟੌਪ ਦੇ ਕਲੀਨਿਕ ਬਣਾਏ ਨੇ। ਜਿਸ ਦਿਨ ਮੈਨੂੰ ਤੁਸੀਂ ਵੋਟਾਂ ਪਾਈਆਂ, ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ 12,500 ਦੇ ਲਗਭਗ ਪਿੰਡ ਸੀ ਪੰਜਾਬ ਦੇ, 12,500 ਲਗਭਗ ਪਿੰਡ ਸੀ। ਔਰ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ, ਪਿੰਡਾਂ ਵਾਲਿਆਂ ਨੇ ਇੱਕ ਫੈਸਲਾ ਕਰ ਲਿਆ। ਪਿੰਡਾਂ ਵਾਲੇ ਕਹਿੰਦੇ ਕਿ ਜੋ ਕੰਮ ਆਮ ਆਦਮੀ ਪਾਰਟੀ ਨੇ, ਝਾੜੂ ਨੇ ਕਰਤਾ, 77 ਸਾਲਾਂ 'ਚ ਕਦੇ ਕਾਂਗਰਸ, ਅਕਾਲੀ, ਭਾਜਪਾ ਵਾਲੇ ਕਰ ਨਹੀਂ ਸਕੇ, ਇਸ ਵਾਰ 90% ਪੰਚਾਇਤਾਂ ਆਮ ਆਦਮੀ ਪਾਰਟੀ ਦੇ ਪੱਖ ਦੀਆਂ ਚੁਣ ਕੇ ਦਿੱਤੀਆਂ। 90% ਪੰਚਾਇਤਾਂ।
ਇਨਕਲਾਬ ਜਿੰਦਾਬਾਦ। ਸਰਦਾਰ ਤਨਪ੍ਰੀਤ ਸਿੰਘ ਜੀ ਸੌਂਦ।
ਮੈਂ ਕਰਕੇ ਦਊਂਗਾ ਤੁਹਾਡੇ ਕੰਮ। ਤੁਹਾਡੇ ਵਰਗਾ ਨਹੀਂ, ਇਹਨਾਂ ਅਕਾਲੀਆਂ ਵਰਗਾ ਨਾ, ਭਾਜਪਾਈਆਂ ਵਰਗਾ ਨਹੀਂ ਕਿ ਜਿਹੜੇ ਮੌਕੇ ਤੇ ਡੱਡੂ ਹੋਣ, ਜਦੋਂ ਵੋਟਾਂ ਆ ਜਾਣ ਬਾਹਰ ਨਿਕਲ ਕੇ ਟਰੈਂ ਟਰੈਂ ਕਰਨ ਲੱਗ ਜਾਂਦੇ ਨੇ। ਜਦੋਂ ਵੋਟਾਂ ਨਿਕਲ ਜਾਣੀਆਂ, ਜਾ ਕੇ ਆਪਣੇ ਘਰਾਂ 'ਚ ਲਾਈਨੋਂ ਪਾਰ ਵੜ ਜਾਣਾ ਇਹਨਾਂ ਨੇ ਜਾ ਕੇ ਆਪਣੇ ਘਰਾਂ 'ਚ। ਮੈਂ ਉਹਨਾਂ ਵਰਗਾ ਨਹੀਂ ਜਿਹਦੇ ਦਰਵਾਜ਼ੇ ਬੰਦ ਹੋਣ। ਅੱਧੇ ਕਿਲੋਮੀਟਰ ਤੇ ਉਰੋਂ ਮੇਰਾ ਘਰ ਹੈ, ਅੱਧੇ ਕਿਲੋਮੀਟਰ ਤੇ ਮੇਰੀ ਰਿਹਾਇਸ਼ ਹੈ, ਘਰ ਹੈ। ਰਾਤ ਨੂੰ 12 ਵਜੇ, 1 ਵਜੇ, 2 ਵਜੇ ਵੀ ਮੇਰੇ ਦਰਵਾਜ਼ੇ 24 ਘੰਟੇ ਤੁਹਾਡੇ ਲਈ ਖੁੱਲ੍ਹੇ ਨੇ, ਜਦ ਮਰਜ਼ੀ ਆਓ, ਮੈਂ ਤੁਹਾਡੇ ਬਰਾਬਰ ਖੜ੍ਹਾ। ਆ ਹੁਣ ਜਿਮਨੀ ਚੋਣਾਂ ਹੋ ਕੇ ਹਟੀਆਂ, ਡੇਰਾ ਬਾਬਾ ਨਾਨਕ ਤੋਂ ਇਹ ਕਾਂਗਰਸੀਆਂ ਦਾ ਡਿਪਟੀ ਮੁੱਖ ਮੰਤਰੀ ਜਿਹੜਾ ਕਹਾਂਦਾ ਸੀ, ਇਹ ਕਾਂਗਰਸੀਆਂ ਦਾ ਡਿਪਟੀ ਮੁੱਖ ਮੰਤਰੀ ਡੇਰਾ ਬਾਬਾ ਨਾਨਕ ਤੋਂ ਆਮ ਬੰਦੇ ਨੇ ਹਰਾ ਕੇ ਰੱਖਤਾ, ਆਮ ਸਾਦੇ ਜਿਹੇ ਬੰਦੇ ਨੇ। ਆ ਚੱਬੇਵਾਲ ਹਲਕੇ ਤੋਂ ਤੇ ਸਿਰਫ 27 ਸਾਲ ਦੇ ਮੁੰਡੇ ਨੇ, 27 ਸਾਲ ਦੇ ਮੁੰਡੇ ਨੇ ਇਹਨਾਂ ਦੇ ਕਹਿਣੇ ਕਹਾਂਦੇ ਐਡੇ ਐਡੇ ਬੰਦੇ ਹਰਾ ਕੇ ਰੱਖਤੇ। ਆ ਜਾ ਕੇ ਦੇਖੋ ਗਿੱਦੜਬਾਹੇ ਤੋਂ, ਜਿੱਥੋਂ ਹੰਕਾਰ ਬੋਲਦਾ ਸੀ ਕਾਂਗਰਸੀ ਪ੍ਰਧਾਨ ਰਾਜਾ ਵੜਿੰਗ ਦਾ, ਜਿੱਥੇ ਹੰਕਾਰ ਬੋਲਦਾ ਸੀ ਉਸ ਸਤਿਕਾਰਯੋਗ ਬੀਬੀ ਦਾ ਜਿਹੜੀ ਕਹਿੰਦੀ ਸੀ ਸਾਨੂੰ ਕੋਈ ਹਰਾ ਨਹੀਂ ਸਕਦਾ, ਉੱਥੋਂ ਇੱਕ ਆਮ ਜਿਹੇ ਬੰਦੇ ਨੇ, ਡਿੰਪੀ ਢਿੱਲੋਂ ਵਰਗੇ ਨੇ ਇਹਨਾਂ ਨੂੰ ਹਰਾ ਕੇ ਰੱਖਤਾ। ਇਹ ਹੁੰਦੀ ਆ ਆਮ ਲੋਕਾਂ ਦੀ ਤਾਕਤ, ਆਪਣੀ ਤਾਕਤ ਪਛਾਣੋ। ਮੈਂ ਇੱਕੋ ਗੱਲ ਕਹਿਣਾ, ਜੇ ਆਮ ਆਦਮੀ ਪਾਰਟੀ ਅਸਤਿਤਵ ਚ ਨਾ ਆਂਦੀ, ਜੇ ਆਮ ਆਦਮੀ ਪਾਰਟੀ ਹੋਂਦ ਚ ਨਾ ਆਂਦੀ, ਨਾ ਤਾਂ ਤੁਹਾਡੇ ਬੱਚਿਆਂ ਲਈ ਚੰਗੇ ਸਕੂਲ ਬਣਨੇ ਸੀ, ਨਾ ਇਹ ਤੁਹਾਨੂੰ ਇਲਾਜ ਕਿਸੇ ਨੇ ਦੇਣਾ ਸੀ। ਤੇ ਅੱਜ ਮੈਂ ਇੱਕ ਹੋਰ ਵਾਅਦਾ ਕਰਕੇ ਜਾਂਦਾ, ਆਉਣ ਵਾਲੀ 1 ਅਪ੍ਰੈਲ ਤੋਂ ਜੇ ਬਾਬੇ ਨੇ ਸੁੱਖ ਰੱਖੀ, ਜਿਹੜੀ ਆਪਾਂ ਚੌਥੀ ਗਰੰਟੀ ਮਾਵਾਂ ਤੇ ਭੈਣਾਂ ਨੂੰ ਦਿੱਤੀ ਸੀ ਨਾ ਕਿ 1000 ਰੁਪਈਆ ਮਹੀਨੇ ਦਾ ਦਵਾਂਗੇ, ਆਉਣ ਵਾਲੀ 1 ਅਪ੍ਰੈਲ ਤੋਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਤੁਹਾਡੇ ਖਾਤਿਆਂ 'ਚ ਹਰ ਮਹੀਨੇ 11-1100 ਰੁਪਈਆ ਪਾਇਆ ਕਰਾਂਗੇ।
ਆਮ ਆਦਮੀ ਪਾਰਟੀ
ਜਿੰਦਾਬਾਦ। ਇਹ ਸਰਕਾਰ ਆਮ ਲੋਕਾਂ ਦੀ। ਸਾਨੂੰ ਆਮ ਬੰਦੇ ਦਾ ਦਰਦ ਪਤਾ, ਦੁੱਖ ਪਤਾ ਹੈ, ਸਾਨੂੰ ਤਕਲੀਫ ਪਤਾ ਹੈ। ਜਦੋਂ ਘਰ 'ਚ ਆਟਾ ਮੁੱਕਿਆ ਹੁੰਦਾ ਨਾ, ਜਦੋਂ ਘਰ 'ਚ ਦਾਲ ਮੁੱਕੀ ਹੁੰਦੀ ਹੈ, ਉਸ ਸਮੇਂ ਹੱਥ ਪੰਜਾ ਨਹੀਂ ਯਾਦ ਆਉਂਦਾ, ਉਸ ਸਮੇਂ ਤੱਕੜੀ ਯਾਦ ਨਹੀਂ ਆਉਂਦੀ, ਕਮਲ ਦਾ ਫੁੱਲ ਯਾਦ ਨਹੀਂ ਆਉਂਦਾ। ਉਸ ਸਮੇਂ ਇਹ ਯਾਦ ਆਉਂਦਾ ਕਿ ਸਾਡੇ ਘਰਾਂ ਨੂੰ ਸਹੂਲਤ ਕਿਹਨੇ ਦਿੱਤੀ ਹੈ। ਬਿਜਲੀ ਦਾ ਬਿੱਲ ਆ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਮੇਰੇ ਸਤਿਕਾਰਯੋਗ ਬਜ਼ੁਰਗੋ ਧਿਆਨ ਨਾਲ ਸੁਣਿਓ। ਆ ਰਾਜਸਥਾਨ 'ਚ ਸਰਕਾਰ ਕਿਹਦੀ ਹੈ? ਬੀਜੇਪੀ ਦੀ। ਹਰਿਆਣੇ 'ਚ ਸਰਕਾਰ ਕਿਹਦੀ ਹੈ? ਬੀਜੇਪੀ ਦੀ। ਹਿਮਾਚਲ 'ਚ ਸਰਕਾਰ ਕਿਹਦੀ ਹੈ? ਕਾਂਗਰਸ ਦੀ। ਐਦਾਂ ਕਰਿਓ, ਪੰਜਾਬ 'ਚ ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ। ਹੁਣ ਐਦਾਂ ਕਰਿਓ, ਹਿਮਾਚਲ ਵਾਲਿਆਂ ਨੂੰ ਪੁੱਛਿਓ ਕਿ ਕਦੇ ਇੱਕ ਡਿਸਪਰਿਨ ਦੀ ਗੋਲੀ ਵੀ ਫ੍ਰੀ 'ਚ ਮਿਲੀ ਹੈ? ਕਹਿਣਗੇ ਨਹੀਂ, ਪੈਸੇ ਦੇਣੇ ਪੈਂਦੇ ਨੇ। ਫਿਰ ਰਾਜਸਥਾਨ ਵਾਲਿਆਂ ਨੂੰ ਪੁੱਛਿਓ, ਇੱਕ ਯੂਨਿਟ ਵੀ ਕਦੇ ਬਿਜਲੀ ਦਾ ਫ੍ਰੀ ਮਿਲਿਆ? ਕਹਿਣਗੇ ਪੈਸੇ ਦੇਣੇ ਪੈਂਦੇ ਨੇ। ਫਿਰ ਹਰਿਆਣੇ ਵਾਲਿਆਂ ਨੂੰ ਪੁੱਛਿਓ ਕਿ ਕਦੇ ਜ਼ਿੰਦਗੀ 'ਚ 24 ਘੰਟੇ ਬਿਜਲੀ ਆਈ ਹੈ? ਕਹਿਣਗੇ ਨਹੀਂ, ਸਾਨੂੰ 8-8 ਘੰਟੇ ਦੇ ਕੱਟ ਲੱਗਦੇ ਨੇ। ਫਿਰ ਕਰਿਓ ਗੱਲ ਪੰਜਾਬ ਦੀ, ਫਿਰ ਤੁਹਾਨੂੰ ਪਤਾ ਲੱਗੂ ਕਿ ਅੱਜ ਵਾਅਦਾ ਸੀ ਆਮ ਆਦਮੀ ਪਾਰਟੀ ਦਾ ਕਿ ਤੁਸੀਂ ਸਰਕਾਰ ਬਣਾ ਦਿਓ, ਅਸੀਂ 100 ਚੋਂ 90% ਘਰਾਂ ਦਾ ਬਿਜਲੀ ਦਾ ਬਿੱਲ ਮਾਫ ਕੀਤਾ ਹੋਇਆ। ਅੱਜ 100 ਚੋਂ 90%। ਜਿਨ੍ਹਾਂ ਦੇ ਬਿਜਲੀ ਦੇ ਬਿੱਲ ਨਹੀਂ ਆਉਂਦੇ, ਹੱਥ ਖੜਾ। ਕਿੰਨੇ ਪਰਸੈਂਟ ਬੰਦੇ ਨੇ ਜਿਨ੍ਹਾਂ ਦੇ ਅੱਜ ਬਿਜਲੀ ਦੇ ਬਿੱਲ ਨਹੀਂ ਆਉਂਦੇ? ਅਸੀਂ ਨਹੀਂ ਦੇਖਿਆ ਕਿ ਸਾਨੂੰ ਕਿਸੇ ਨੇ ਵੋਟ ਪਾਈ ਹੈ ਜਾਂ ਨਹੀਂ ਪਾਈ। ਗੱਲ ਕਿ ਵਾਅਦਾ ਕੀਤਾ ਸੀ ਬਿਜਲੀ ਦੇ ਬਿੱਲ ਮਾਫ ਕਰਾਂਗੇ, ਕਰਕੇ ਦਿਖਾਏ। ਕਿਹਾ ਸੀ ਇਲਾਜ ਮੁਫਤ ਕਰਾਂਗੇ, ਇਲਾਜ ਮੁਫਤ ਕਰਕੇ ਦਿਖਾਇਆ। ਕਿਹਾ ਸੀ ਦਵਾਈਆਂ ਫ੍ਰੀ ਚ ਦੇਵਾਂਗੇ, ਦਵਾਈਆਂ ਫ੍ਰੀ ਕਰਕੇ ਦਿਖਾਈਆਂ। ਕਿਹਾ ਸੀ ਬੱਚਿਆਂ ਨੂੰ ਸਕੂਲੀ ਸਿੱਖਿਆ ਦਵਾਂਗੇ ਔਰ ਫ੍ਰੀ ਚ ਸਿੱਖਿਆ ਦਵਾਂਗੇ, ਔਰ ਅਸੀਂ ਸਿੱਖਿਆ ਫ੍ਰੀ ਚ ਕਰਕੇ ਦਿਖਾਈ। ਔਰ ਕਿਹਾ ਸੀ ਬਿਨਾਂ ਕੱਟ ਲੱਗੇ, ਇੱਕ ਮਿੰਟ ਦਾ ਵੀ ਕੱਟ ਨਹੀਂ ਲੱਗਣ ਦਿਆਂਗੇ। ਕਿਹਾ ਸੀ 24 ਘੰਟੇ ਬਿਜਲੀ ਦਿਆਂਗੇ। ਜਿਸ ਦਿਨ ਦੀ ਸਰਕਾਰ ਬਣੀ ਅਸੀਂ ਬਿਜਲੀ ਦੇ ਕੱਟ ਨਹੀਂ ਲੱਗਣ ਦਿੱਤੇ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਹਾਲ ਜਦੋਂ ਇਹ ਕਾਂਗਰਸੀਆਂ ਦੀ ਸਰਕਾਰ ਸੀ ਨਾ, 8-8 ਘੰਟੇ ਦੇ ਕੱਟ ਬਿਜਲੀ ਦੇ, ਬੱਚੇ ਗਰਮੀ 'ਚ ਸਕੂਲ ਤੋਂ ਪੜ੍ਹ ਕੇ ਆਉਂਦੇ ਸੀ ਘਰੇ, ਮਾਵਾਂ ਵਿਚਾਰੀਆਂ ਬੈਠੀਆਂ ਪੱਖੀਆਂ ਝੱਲਦੀਆਂ ਹੁੰਦੀਆਂ ਸੀ। ਕਿਉਂ? ਪੰਜਾਬ ਦੀ ਬਿਜਲੀ, ਪੰਜਾਬ ਦੀ ਬਿਜਲੀ ਇਹ ਲੋਕ ਬਾਹਰਲੀਆਂ ਕੰਪਨੀਆਂ ਨੂੰ ਵੇਚਦੇ ਹੁੰਦੇ ਸੀ ਔਰ ਪੈਸਾ ਕਮਾਉਂਦੇ ਸੀ। ਅਸੀਂ ਬਿਜਲੀ ਵੇਚੀ ਨਹੀਂ, ਅਸੀਂ ਪੰਜਾਬ ਦੇ ਲੋਕਾਂ ਦੀ ਬਿਜਲੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ। 50 ਦੇ ਕਰੀਬ ਟੋਲ ਟੈਕਸ ਜਿਹੜੇ ਪੰਜਾਬ ਦੇ ਅੰਦਰ ਨਜਾਇਜ਼ ਲਾਏ ਹੋਏ ਸੀ, 50 ਦੇ ਕਰੀਬ ਟੋਲ ਟੈਕਸ ਮੁੱਖ ਮੰਤਰੀ ਭਗਵੰਤ ਮਾਨ ਨੇ ਬੰਦ ਕਰਤੇ। ਜਿੱਧਰ ਦੀ ਗੱਡੀ ਲੰਘਦੀ ਸੀ ਟੋਲ ਟੈਕਸ, ਜਿੱਧਰ ਦੀ ਗੱਡੀ ਲੰਘਦੀ ਸੀ ਟੋਲ ਟੈਕਸ। ਲੋਕਾਂ ਦੀਆਂ ਜੇਬਾਂ ਖਾਲੀ ਕੀਤੀਆਂ ਪਈਆਂ ਸੀ। ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕੋ ਗੱਲ ਪੁੱਛੀ, ਅਕਾਲੀਆਂ ਨੇ ਟੋਲ ਟੈਕਸ ਲਾਇਆ ਸੀ ਔਰ ਕਾਂਗਰਸੀਆਂ ਨੇ ਉਹਨਾਂ ਦੇ ਐਗਰੀਮੈਂਟ ਐਕਸਟੈਂਡ ਕੀਤੇ, ਤੇ ਦੂਏ ਪਾਸੇ ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਂਦੇ ਸਾਰ ਸਾਰੇ ਟੋਲ ਟੈਕਸ ਬੰਦ ਕਰਾਏ। ਔਰ ਕਿਹਾ ਕਿ ਕਹਿੰਦੇ ਜਦੋਂ ਕਾਰ ਖਰੀਦਦੇ ਹੋ, ਜਦੋਂ ਮੋਟਰਸਾਈਕਲ ਸਕੂਟਰ ਖਰੀਦਦੇ ਹੋ, ਜਦੋਂ ਉਸ ਸਮੇਂ ਆਰਸੀ ਬਣਾਉਣ ਦੇ ਉੱਤੇ ਰੋਡ ਟੈਕਸ ਲੈ ਲੈਂਦੇ ਹੋ, ਫਿਰ ਦੁਆਰਤੀ ਬਾਰ-ਬਾਰ ਟੈਕਸ ਕਿਉਂ ਲੈਂਦੇ ਹੋ? ਇਹ ਸਵਾਲ ਦਾ ਜਵਾਬ ਦਿਓ। ਕਿਸੇ ਮੁੱਖ ਮੰਤਰੀ ਦੀ ਜ਼ਰੂਰਤ ਕਿ ਕੋਈ ਪੁੱਛ ਸਕੇ। ਇਹ ਭਗਵੰਤ ਮਾਨ ਨੇ ਸੀ ਜਿਨ੍ਹਾਂ ਨੇ ਪੁੱਛ ਕੇ ਟੋਲ ਟੈਕਸ ਬੰਦ ਕਰਾਏ। ਹਰ 30 ਕਿਲੋਮੀਟਰ ਦੇ ਉੱਤੇ, ਆਵਾਜ਼ ਮਾਰ ਕੇ ਦੇਖਿਓ, ਹਰ 30 ਕਿਲੋਮੀਟਰ ਦੇ ਉੱਤੇ ਅੱਜ ਐਂਬੂਲੈਂਸ ਖੜੀ ਹੈ, ਜਿਹਨੂੰ ਸੜਕ ਸੁਰੱਖਿਆ ਫੋਰਸ ਕਹਿੰਦੇ ਨੇ।
ਆ ਭਾਜਪਾ ਵਾਲਿਆਂ ਦਾ ਸਤਿਕਾਰ ਮੈਂ ਉਹਦਾ ਤਾਂ ਕਹਿਣਾ, ਭਾਜਪਾ ਵਾਲਿਆਂ ਦਾ ਯੂਨੀਅਨ ਮਿਨਿਸਟਰ ਨਿਤਿਨ ਗਡਕਰੀ ਜੀ, ਉਸ ਬੰਦੇ ਨੇ ਸੰਸਦ ਦੇ ਵਿੱਚ ਖੜ ਕੇ ਬੋਲਿਆ, ਕਹਿੰਦੇ मैं पूरे भारत में सड़क बनाने में तो कामयाब हो गया, परंतु रोड एक्सीडेंट में आके मैं फेल हो गया। इतने एक्सीडेंट होते हैं, 400 आदमी कहते रोज अपनी जान गंवाता है पूरे भारत के अंदर रोड एक्सीडेंट में, रोज 400 आदमी। ਔਰ ਆਮ ਆਦਮੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਉੱਠ ਕੇ ਖੜਾ ਹੋ ਕੇ ਕਹਿੰਦਾ, ਸਾਡਾ ਯੋਧਾ, ਉਹ ਕਹਿੰਦਾ ਜੀ ਸਾਡੇ ਪੰਜਾਬ 'ਚ ਜਾ ਕੇ ਦੇਖੋ, ਅਸੀਂ ਹਰ 30 ਕਿਲੋਮੀਟਰ ਦੇ ਉੱਤੇ ਐਂਬੂਲੈਂਸ ਖੜੀ ਕੀਤੀ ਹੈ, ਸੜਕ ਸੁਰੱਖਿਆ ਫੋਰਸ, ਔਰ ਅਸੀਂ ਪਿਛਲੇ ਸਾਲ ਨਾਲੋਂ ਇਸ ਸਾਲ ਪੰਜਾਬ 'ਚ ਹੋਣ ਵਾਲੇ ਐਕਸੀਡੈਂਟ 'ਚ ਮੌਤ ਦੀ ਦਰ 50% ਘਟਾਤੀ, 50%। ਕਿੱਡੀ ਵੱਡੀ ਗੱਲ ਹੈ ਕਿ ਜਦੋਂ ਕਿਸੇ ਬੰਦੇ ਦੇ ਸੱਟ ਲੱਗਦੀ ਹੈ, ਉਹਨੂੰ ਨਾਲ ਦੀ ਨਾਲ ਫਸਟ ਏਡ ਦੇ ਕੇ ਹਸਪਤਾਲ ਤੱਕ ਪਹੁੰਚਾ ਕੇ ਆਉਂਦੇ ਨੇ। ਇਹ ਹੈ ਸਰਕਾਰ ਆਮ ਆਦਮੀ ਪਾਰਟੀ ਦੀ। ਸੋ ਮੈਂ ਤਾਂ ਇੱਕ ਬੇਨਤੀ ਕਰਦਾ ਹਾਂ ਅੱਜ ਤੁਹਾਡੇ ਕੋਲ, ਇਹਨਾਂ ਨੇ ਸ਼ਰਾਬਾਂ ਵੰਡਣੀਆਂ ਤੁਹਾਨੂੰ, ਇਹਨਾਂ ਨੇ ਪੈਸਾ ਵੰਡਣਾ, ਇਹਨਾਂ ਨੇ ਤੁਹਾਨੂੰ ਆਟੇ ਦਾਲ ਪਤਾ ਨਹੀਂ ਕੀ ਕੁਛ ਵੰਡਣਾ। ਜਿਹੜੀ ਸ਼ਰਾਬ ਹੋਊਗੀ ਨਾ, ਉਹ ਇਹਨਾਂ ਦੀ ਆਪਣੀਆਂ ਜਿਹੜੀ ਉਰੇ ਸ਼ਰਾਬ ਫੈਕਟਰੀ ਚੱਲਦੀ ਸੀ ਬਾਹੋ ਮਾਜਰੇ ਵਾਲੀ ਨਜਾਇਜ਼ ਸ਼ਰਾਬ ਫੈਕਟਰੀ, ਉੱਥੇ ਦੀ ਬਣੀ ਹੋਈ ਨਕਲੀ ਸ਼ਰਾਬ ਹੈ। ਯਾਦ ਰੱਖਿਓ, ਸ਼ਰਾਬ ਦੀ ਬੋਤਲ ਸਵੇਰੇ ਪੀਤੀ, ਸ਼ਾਮ ਨੂੰ ਖਾਲੀ ਹੋ ਜੂਗੀ, ਲਹਿ ਜੂਗੀ। ਜਿਹੜੀ ਆਟੇ ਦੀ ਥੈਲੀ ਹੈ, ਉਹ 2 ਦਿਨ 4 ਦਿਨ ਹਫ਼ਤੇ 'ਚ ਖਾਲੀ ਹੋ ਜੂਗੀ। ਜਿਹੜਾ ਦਿੱਤਾ ਹੋਇਆ 1000 ਰੁਪਈਆ, ਯਕੀਨ ਜਾਣਿਓ ਉਹ 2 ਦਿਨ ਦੇ ਅੰਦਰ ਖਤਮ ਹੋ ਜਾਊਗਾ, ਪਰ ਜਿਹੜੀ ਉਹਦੇ ਬਦਲੇ 'ਚ ਪਾਈ ਹੋਈ ਵੋਟ ਹੈ ਨਾ, ਵੋਟ, ਉਹ 5 ਸਾਲ ਚੱਲਦੀ ਹੈ, 5 ਸਾਲ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਤੋਂ ਸਤਰਕ ਰਹੋ, ਸਤਰਕ। ਆ 2 ਦਿਨ, ਅੱਜ ਦੀ ਰਾਤ ਤੇ ਕੱਲ ਦੀ ਰਾਤ, ਇਹਨਾਂ ਨੇ ਹਰ ਹਰਬਾ ਜਰਬਾ ਵਰਤਣਾ ਵੀ ਕਿਸੇ ਤਰੀਕੇ ਨਾਲ ਇਸ ਭੋਲੀ ਭਾਲੀ ਜਨਤਾ ਨੂੰ ਅਸੀਂ ਵਰਗਲਾ ਲਈਏ, ਫੁਸਲਾ ਲਈਏ। ਪਰ ਇਹਨਾਂ ਦੇ ਚਿਹਰਿਆਂ ਤੇ ਨਾ ਜਾਇਓ, ਇਹਨਾਂ ਦੇ ਕਰਮਾਂ ਤੇ ਜਾਇਓ। ਜਗ੍ਹਾ ਜਗ੍ਹਾ ਬੇਅਦਬੀਆਂ ਕਰਵਾਈਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਰੂੜੀਆਂ ਤੇ ਪਾਵਨ ਅੰਗਾਂ ਨੂੰ ਪਾੜ ਕੇ ਸਟਵਾਇਆ, ਬੈਠੇ ਨਿਹੱਥੇ ਸਿੰਘਾਂ ਦੇ ਉੱਤੇ ਗੋਲੀਆਂ ਚਲਵਾਈਆਂ ਹੈ। ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਅੱਜ ਤੁਸੀਂ ਵੋਟਾਂ ਮੰਗਦੇ ਫਿਰਦੇ ਹੋ, ਕਿਹੜੇ ਮੂੰਹ ਦੇ ਨਾਲ? ਤੁਸੀਂ ਸਾਰੀ ਜ਼ਿੰਦਗੀ ਪੰਥ ਦੀ ਰਾਜਨੀਤੀ ਕੀਤੀ ਔਰ ਪੰਥ ਦੇ ਪਿੱਠ 'ਚ ਤੁਸੀਂ ਛੁਰਾ ਮਾਰਿਆ, ਅੱਜ ਗਲੇ 'ਚ ਤਖਤੀਆਂ ਪਾ ਕੇ ਬੈਠੇ ਹੋ ਉੱਤੇ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬੰਦਿਆਂ ਨੂੰ ਜਿਨ੍ਹਾਂ ਨੇ ਪੰਜਾਬ ਦੀ ਪੂਰੀ ਦੀ ਪੂਰੀ ਪੰਜਾਬੀਅਤ ਨੂੰ, ਪੂਰੀ ਦੀ ਪੂਰੀ ਸਾਡੀ ਅੰਦਰ ਸਟੇਟਹੁੱਡ ਨੂੰ ਵੇਚ ਕੇ ਖਾ ਲਿਆ। ਸੋ ਇਹ ਗੱਲ ਅੱਜ ਜੇ ਤੁਹਾਡੇ ਹੱਥ 'ਚ ਹੈ, ਅੱਜ ਜੇ ਆਪਣੇ ਬੱਚਿਆਂ ਦੇ ਲਈ ਕੁਝ ਚਾਹੁੰਦੇ ਹੋ, ਅੱਜ ਜੇ ਆਪਣੇ ਲਈ ਕੁਝ ਚਾਹੁੰਦੇ ਹੋ, ਤਾਂ ਮੇਰੇ ਤੇ ਭਰੋਸਾ ਕਰਕੇ ਵੋਟ ਆਮ ਆਦਮੀ ਪਾਰਟੀ ਨੂੰ ਪਾਇਓ, ਝਾੜੂ ਨੂੰ ਪਾਇਓ। ਹਮੇਸ਼ਾ ਦਿਨ ਰਾਤ ਤੁਹਾਡੀ ਸੇਵਾ 'ਚ ਹਾਜ਼ਰ ਖੜੇ। ਮੈਂ ਮੰਨਦਾ 100 ਚੋਂ 100 ਵਾਅਦੇ ਕਈ ਵਾਰ ਨਹੀਂ ਪੂਰੇ ਹੁੰਦੇ, ਸਾਨੂੰ ਟਾਈਮ ਕਿੰਨਾ ਹੋਇਆ? 2.75 ਸਾਲ। ਕਿੰਨਾ? 2.75 ਸਾਲ। ਕਾਂਗਰਸੀਆਂ ਨੂੰ ਕਿੰਨਾ ਟਾਈਮ ਹੋਇਆ? 77 ਸਾਲ ਚ ਕਾਂਗਰਸ ਨੂੰ ਤੁਸੀਂ, 77 ਸਾਲ ਚ ਕਾਂਗਰਸ ਨੂੰ ਤੁਸੀਂ 45 ਸਾਲ ਦਿੱਤੇ, ਅਕਾਲੀਆਂ ਨੂੰ 25 ਸਾਲ ਦਿੱਤੇ। ਗੱਲ ਸਮਝੋ, ਫਿਰ ਰਾਸ਼ਟਰਪਤੀ ਰਾਜ ਵੀ ਰਿਹਾ ਤੇ ਸਾਨੂੰ ਟਾਈਮ ਕਿੰਨਾ ਹੋਇਆ? ਕੁੱਲ 2.75 ਸਾਲ। ਸਾਨੂੰ ਕਹਿੰਦੇ ਨੇ 2.75 ਸਾਲ ਚ ਤੁਸੀਂ ਦੱਸੋ ਕੀ ਕੀਤਾ? ਉਹ ਅਸੀਂ ਤਾਂ 2.75 ਸਾਲ ਚ ਜੋ ਕੀਤਾ, ਮੈਂ ਆਪਣੀ ਚਿੱਠੀ 'ਚ ਲਿਖ ਕੇ ਤੁਹਾਨੂੰ ਸਾਰਾ ਕੁਝ ਭੇਜਤਾ ਘਰਾਂ 'ਚ। ਤੁਸੀਂ ਦੱਸੋ 77 ਸਾਲ 'ਚ ਤੁਸੀਂ ਦੇਸ਼ ਦਾ ਕੀ ਕੀਤਾ? ਲੁੱਟ ਕੇ ਖਾ ਗਏ ਤੁਸੀਂ ਦੇਸ਼ ਨੂੰ। ਤੁਸੀਂ ਦੱਸੋ ਕਿ ਬੱਚਿਆਂ ਦੀ ਪੜ੍ਹਾਈ ਬਾਰੇ ਕੀ ਕੀਤਾ? ਤੁਸੀਂ ਦੱਸੋ ਬਜ਼ੁਰਗਾਂ ਦੀ ਪੈਨਸ਼ਨਾਂ ਬਾਰੇ ਕੀ ਕੀਤਾ? ਤੁਸੀਂ ਦੱਸੋ ਇਲਾਜ ਬਾਰੇ ਕੀ ਕੀਤਾ? ਦੱਸੋ, ਜਵਾਬ ਦੇਣੇ ਕਾਂਗਰਸੀ ਅਕਾਲੀ, ਤੁਸੀਂ ਕੀ ਕੀਤਾ? ਅਸੀਂ 2.75 ਸਾਲ 'ਚ ਜੋ ਕੀਤਾ, ਖੰਨੇ ਦਾ ਬੱਚਾ ਬੱਚਾ ਜਾਣਦਾ ਕਿ ਖੰਨੇ 'ਚ ਕਿੰਨਾ ਸੁਧਾਰ ਕੀਤਾ ਸੀ, ਖੰਨੇ 'ਚ ਕਿੰਨੀ ਸਫਾਈ ਕੀਤੀ ਹੈ। 7 ਕਰੋੜ ਰੁਪਏ ਦੀਆਂ ਮਸ਼ੀਨਾਂ ਮੈਂ ਖੰਨੇ ਦੀ ਕਮੇਟੀ ਨੂੰ ਲਿਆ ਕੇ ਦਿੱਤੀਆਂ 2.75 ਸਾਲ 'ਚ, 7 ਕਰੋੜ ਦੀਆਂ। 20 ਕਰੋੜ ਰੁਪਏ ਦੇ ਖੰਨੇ ਦੇ ਟੈਂਡਰ ਲਾਏ ਮੈਂ 2.75 ਸਾਲ 'ਚ। ਅੱਜ ਵੀ ਚੱਕ ਕੇ ਦੇਖ ਲਓ, ਜੇ 20 ਕਰੋੜ ਤੋਂ 1 ਰੁਪਈਏ ਦੇ ਵੀ ਘੱਟ ਟੈਂਡਰ ਲਾਏ ਹੁਣ ਮੈਂ ਦੇਣਦਾਰ ਹਾਂ। ਇਹਨਾਂ ਨੂੰ ਪੁੱਛੋ, ਕਦੇ 20 ਕਰੋੜ ਦੇ ਟੈਂਡਰ ਲਾਏ ਨੇ ਅੱਜ ਤੱਕ ਤੁਸੀਂ ਖੰਨੇ ਦੇ? ਮੈਨੂੰ ਪੁੱਛਦੇ ਨੇ ਖੰਨੇ ਦਾ ਕੀ ਕੀਤਾ। ਆ ਸੜਕਾਂ ਤੇ ਸਫਾਈ ਕਰਦੀਆਂ ਮਸ਼ੀਨਾਂ, ਚੌਕਾਂ 'ਚ ਸਫਾਈ, ਸਮੋਗਿੰਗ ਟਾਵਰ, ਲਾਲ ਬੱਤੀਆਂ, ਆ ਮੜੀਆਂ ਵਾਲੀਆਂ ਸੜਕਾਂ, government girl senior secondary school ਵਾਲੀ ਸੜਕ, ਲਲਹੇੜੀ ਰੋਡ, ਲਲਹੇੜੀ ਪਿੰਡ ਤੋਂ ਰਤਨਹੇੜੀ ਰੋਡ ਨੂੰ ਦੋ ਪੱਕੀਆਂ ਸੜਕਾਂ, ਜੀਟੀ ਰੋਡ ਤੋਂ ਲੈ ਕੇ ਦਹੇੜੂ ਤੱਕ 18 ਫੁੱਟ ਚੌੜੀ ਸੜਕ, ਇਹ ਇਹਨਾਂ ਨੇ ਬਣਾਈ ਹੈ? ਇਹ ਮੈਂ ਬਣਵਾਈ ਆ 2.75 ਸਾਲ ਦੇ ਵਿੱਚ, ਤੇ ਅੱਜ ਮੈਨੂੰ ਪੁੱਛਦੇ ਨੇ ਤੁਸੀਂ ਕੀ ਕੀਤਾ?
ਆਮ ਆਦਮੀ ਪਾਰਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਜਿੰਦਾਬਾਦ!
ਮੇਰੀ ਇੱਕੋ ਹੱਥ ਜੋੜ ਕੇ ਤੁਹਾਡੇ ਨਾਲ ਬੇਨਤੀ ਹੈ, ਮੈਂ ਅੱਜ ਲੀਡਰ ਬਣ ਕੇ, ਮੰਤਰੀ ਬਣ ਕੇ, ਐਮਐਲਏ ਬਣ ਕੇ ਤੁਹਾਡੇ ਵਿੱਚ ਨਹੀਂ ਖੜਾ। ਮੈਂ ਤੁਹਾਡਾ ਪੁੱਤ ਬਣ ਕੇ, ਤੁਹਾਡਾ ਵੱਡਾ ਭਰਾ, ਤੁਹਾਡਾ ਛੋਟਾ ਭਰਾ ਬਣ ਕੇ ਤੁਹਾਡੇ 'ਚ ਖੜਾ। ਮੈਂ ਆਪਣੇ ਹਲਕੇ ਦੇ ਵਿੱਚ, ਮੈਂ ਹੋਰਾਂ ਹਲਕਿਆਂ ਦੇ ਵਿੱਚ ਜਾ ਕੇ ਭਾਵੇਂ ਮੰਤਰੀ ਹੋਊਂਗਾ, ਐਮਐਲਏ ਹੋਊਂਗਾ, ਮੈਂ ਆਪਣੇ ਹਲਕੇ ਦੇ ਖੰਨਾ ਦੇ ਲਈ ਹਮੇਸ਼ਾ ਸੇਵਾਦਾਰ ਹਾਂ। ਯਾਦ ਰੱਖਿਓ, ਮੈਂ ਤੁਹਾਡੇ ਨਾਲ ਰਿਸ਼ਤਾ ਜੋੜਨ ਆਇਆ ਅੱਜ। ਮੇਰਾ ਤੁਹਾਡੇ ਨਾਲ ਰਿਸ਼ਤਾ ਹੈ, ਯਕੀਨ ਜਾਣਿਓ, ਮੈਂ ਤੁਹਾਡੇ ਤੋਂ ਵੋਟ ਮੰਗਣ ਨਹੀਂ ਆਇਆ, ਮੈਂ ਤੁਹਾਡੇ ਨਾਲ ਰਿਸ਼ਤਾ ਜੋੜਨ ਆਇਆ। ਮੈਂ ਇਸ ਮਹੱਲੇ 'ਚ ਇੱਕ ਵਾਰ ਨਹੀਂ ਆਉਣਾ, ਮੇਰੀ ਜਿੰਨੀ ਦੇਰ ਮੇਰੇ ਸਰੀਰ 'ਚ ਸਾਹ ਚੱਲਦੇ ਨੇ ਮੈਂ ਰੋਜ਼ ਆਇਆ ਕਰੂੰਗਾ, ਜਦੋਂ ਬੁਲਾਉਂਗੇ ਉਦੋਂ ਆਇਆ ਕਰੂੰਗਾ ਤੁਹਾਡੇ ਮਹੱਲੇ 'ਚ। ਔਰ ਇਸ ਕਰਕੇ ਆਇਆ ਕਰੂੰਗਾ ਕਿਉਂਕਿ ਇਹਨਾਂ ਮਹੱਲਿਆਂ 'ਚ, ਇਹਨਾਂ ਗਲੀਆਂ 'ਚ ਮੈਂ ਸਾਈਕਲ ਚਲਾਇਆ, ਇਹਨਾਂ ਗਲੀਆਂ ਮਹੱਲਿਆਂ 'ਚ ਮੈਂ ਸਕੂਟਰ ਚਲਾ ਕੇ ਵੱਡਾ ਹੋਇਆ, ਇਹਨਾਂ ਗਲੀਆਂ ਮਹੱਲਿਆਂ ਦੇ ਵਿੱਚ ਮੈਂ ਮੋਟਰਸਾਈਕਲ ਚਲਾਇਆ, ਇਹਨਾਂ ਗਲੀਆਂ ਮਹੱਲਿਆਂ 'ਚ ਮੈਂ ਉਰੇ ਆ ਕੇ ਖੇਡਦਾ ਰਿਹਾ। ਮੈਨੂੰ ਇਹਨਾਂ ਗਲੀਆਂ ਨਾਲ, ਇਹਨਾਂ ਮਹੱਲਿਆਂ ਨਾਲ ਪਰਿਵਾਰ, ਇਹਨਾਂ ਨਾਲ ਪਿਆਰ ਹੈ। ਆ ਦੱਸੇ ਉਰੋਂ ਆ ਜਿਹੜੇ ਉਰੇ ਤੁਰੇ ਫਿਰਦੇ ਨੇ ਕਾਂਗਰਸੀ, ਇਹਨਾਂ ਦਾ ਐਮਐਲਏ ਇਹ ਦੱਸੇ ਇਹਦਾ Khanna ਲੱਗਦਾ ਕੀ ਹੈ, ਇਹ ਖੰਨੇ ਦਾ ਕੀ ਲੱਗਦਾ? ਨਾ ਤਾਂ Khanna ਇਹਦਾ ਹਲਕਾ ਹੈ, ਨਾ ਇਹ ਖੰਨੇ ਨਾਲ ਇਹਨੂੰ ਕੋਈ ਪਿਆਰ ਹੈ। ਇਹ ਦੱਸੇ ਇਹਦੇ ਟੱਬਰ ਚੋਂ ਖੰਨੇ ਚੋਂ ਕੋਈ ਪੜ੍ਹਿਆ? ਦੱਸ ਦਵੇ, ਕੋਈ ਇਹਦਾ ਮੁੰਡਾ ਪੜ੍ਹਿਆ ਹੋਵੇ, ਆਪ ਪੜ੍ਹਿਆ ਹੋਵੇ, ਕੋਈ ਇਹਦਾ ਹੋਰ ਰਿਸ਼ਤੇਦਾਰ ਪੜ੍ਹਿਆ ਹੋਵੇ ਜਾਂ ਖੰਨੇ ਦੇ ਨਾਲ ਇਹਦਾ ਕੋਈ ਨਾਤਾ ਹੋਵੇ। ਕੋਈ ਨਾਤਾ ਨਹੀਂ। ਕਿਸੇ ਹੋਰ ਹਲਕੇ ਚੋਂ ਆ ਗਏ ਉਰੇ। ਆ ਖੰਨੇ ਵਾਲਿਆਂ ਨੇ ਵਿਚਾਰਿਆਂ ਨੇ ਸਾਥ ਦੇ ਕੇ ਇਹਨੂੰ ਇੱਕ ਨਹੀਂ ਦੋ ਵਾਰ ਐਮਐਲਏ ਬਣਾਇਆ ਤੇ ਇਹਨੇ ਕੀ ਕੀਤਾ? 19 ਤਾਂ ਨਜਾਇਜ਼ ਕਲੋਨੀਆਂ ਕੱਟੀਆਂ, ਫੇਰ ਸ਼ਰਾਬ ਦੀ ਫੈਕਟਰੀ ਚਲਾਈ, ਸਮਝੋ, ਫਿਰ ਕੱਲੇ ਕੱਲੇ ਚੌਕ 'ਚ ਕੰਧਾਂ ਕਰਾ ਕੇ ਉੱਥੇ ਕੂੜੇ ਦੇ ਢੇਰ ਲਵਾਤੇ, ਫੇਰ ਜਗ੍ਹਾ ਜਗ੍ਹਾ ਸੜਕਾਂ ਦੇ ਉੱਤੇ ਸੂਰ ਫਿਰਨ ਲਾਤੇ, ਬੇਸਹਾਰਾ ਗਊਆਂ ਫਿਰਨ ਲਾਤੀਆਂ। ਆਹ ਦਿੱਤੀ ਸੀ ਇਹਨਾਂ ਨੇ ਦੇਣ। ਅੱਜ ਮੈਨੂੰ ਪੁੱਛਦੇ ਨੇ ਤੂੰ ਖੰਨੇ ਦਾ ਕੀ ਸਵਾਰਿਆ। ਮੈਂ ਫੇਰ ਇੱਕ ਵਾਰ ਤੁਹਾਨੂੰ ਜ਼ਿੰਮੇਵਾਰੀ ਨਾਲ ਵਾਅਦਾ ਕਰਦਾ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰਾ ਸਾਥ ਦੇ ਦਿਓ। ਮੈਨੂੰ ਤੁਸੀਂ ਗਿਣ ਕੇ ਮੋਹਲਤ ਦੇ 2027 ਚ ਆਪਣੀਆਂ ਅਗਲੀਆਂ ਇਲੈਕਸ਼ਨਾਂ ਜਦੋਂ ਮੈਂ ਵੋਟ ਮੰਗਣ ਆਊਂਗਾ, ਮੇਰੀ ਵੋਟ ਜਦੋਂ ਮੈਂ ਮੰਗਣ ਆਊਂਗਾ 27 ਚ ਮੰਗਣ ਆਊਂਗਾ। ਤੁਸੀਂ ਮੇਰਾ ਆਹ 5 ਸਾਲ ਜਿਹੜੇ 2.75 ਹੋ ਗਏ, 2.25 ਰਹਿੰਦੇ ਨੇ, ਤੁਸੀਂ ਮੇਰਾ 2.25 ਸਾਲ ਸਾਥ ਦੇ ਦਿਓ। ਮੈਂ ਅਗਲੀ ਵੋਟ ਤਾਂ ਮੰਗਣ ਆਊਂਗਾ ਜੇ ਤੁਹਾਡੇ ਕੰਮ ਕਰਵਾਉਂਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ।
ਆਮ ਆਦਮੀ ਪਾਰਟੀ।
ਕਮੀ ਨਹੀਂ ਛੱਡੂ ਮੈਂ, ਯਾਦ ਰੱਖਿਓ। ਔਰ ਇਮਾਨਦਾਰੀ ਨਾਲ ਕੰਮ ਕਰਦੇ ਆ। 2.75 ਸਾਲ ਚ ਤੁਹਾਡੇ ਲੀਡਰ ਕੰਨੀ ਕੋਈ ਉਂਗਲੀ ਚੱਕ ਕੇ ਕਹਿ ਦੇਵੇ ਮੈਂ ਕਿਤੋਂ 1 ਰੁਪਈਏ ਦੀ ਵੀ ਹੇਰਾ ਫੇਰੀ ਕੀਤੀ ਹੋਵੇ, ਕੋਈ ਕਿਤੋਂ ਰਿਸ਼ਵਤ ਖਾਧੀ ਹੋਵੇ। ਆ ਮੇਰੀ ਟੀਮ ਸਾਰੀ ਖੜੀ ਹੈ, ਆ ਖੜੇ ਨੇ ਲੋਕ। ਕਿਸੇ ਇੱਕ ਬੰਦੇ ਨੂੰ ਮੈਂ ਕਿਸੇ ਨੂੰ ਸ਼ਰਾਬ ਦਾ ਠੇਕਾ ਦਵਾਇਆ ਹੋਵੇ, ਕਿਸੇ ਇੱਕ ਬੰਦੇ ਦਾ ਕਿਸੇ ਟੈਂਡਰ 'ਚ ਹਿੱਸਾ ਪਵਾਇਆ ਹੋਵੇ, ਇੱਕੋ ਗੱਲ ਕਹੀ ਹੈ ਇਹਨਾਂ ਨੂੰ, ਜੇ ਪਾਰਟੀ 'ਚ ਆਏ ਹੋ ਨਾ, ਜੇ ਝਾੜੂ ਦੀ ਪਾਰਟੀ 'ਚ ਆਏ ਹੋ, ਜੇ ਤਾਂ ਇਹ ਸੋਚ ਕੇ ਆਏ ਹੋ ਵੀ ਕੋਈ ਟੈਂਡਰ ਮਿਲ ਜੂ, ਜੇ ਤਾਂ ਇਹ ਸੋਚ ਕੇ ਆਏ ਹੋ ਕੋਈ ਠੇਕਾ ਮਿਲ ਜੂ, ਜੇ ਤਾਂ ਇਹ ਸੋਚ ਕੇ ਆਏ ਹੋ ਕੋਈ ਗਲੀ ਨਾਲੀ ਦਾ ਠੇਕਾ ਮਿਲ ਜੂ, ਤਾਂ ਜਿਹੜੀ ਪਾਰਟੀ ਚੋਂ ਆਏ ਹੋ ਉਸੇ 'ਚ ਵਾਪਸ ਚਲੇ ਜਾਓ, ਮੈਨੂੰ ਜ਼ਰੂਰਤ ਨਹੀਂ। ਪਰ ਜੇ ਇਹ ਸੋਚ ਕੇ ਆਏ ਹੋ ਕਿ ਖੰਨੇ ਦੀ ਸੇਵਾ ਕਰਨੀ ਹੈ, ਸਮਾਜ ਦੀ ਸੇਵਾ ਕਰਨੀ ਹੈ ਔਰ ਚਾਹੀਦਾ ਕੁਛ ਨਹੀਂ, ਸਿਰਫ ਸੇਵਾ ਕਰਨੀ ਹੈ, ਤਾਂ ਜੀ ਸਦਕੇ ਇਸ ਪਾਰਟੀ 'ਚ ਤੁਹਾਡੇ ਦਰਵਾਜ਼ੇ ਖੁੱਲ੍ਹੇ ਨੇ ਔਰ ਆਪਾਂ ਸੇਵਾ ਕਰਾਂਗੇ, ਸਮਾਜ ਨੂੰ ਉੱਚਾ ਚੱਕਾਂਗੇ। ਇਹ ਆ ਪਾਰਟੀ ਆਮ ਆਦਮੀ ਪਾਰਟੀ। ਸੋ ਮੇਰੀ ਹੱਥ ਜੋੜ ਕੇ ਇੱਕੋ ਬੇਨਤੀ ਹੈ ਆਖਰ ਦੇ ਵਿੱਚ, ਔਰ ਵੋਟ ਪਾ ਕੇ ਆਣੀ ਹੈ, 4 ਨੰਬਰ ਬਟਨ ਦੱਬ ਕੇ ਆਣਾ, 4 ਨੰਬਰ ਬਟਨ। ਵੋਟ ਕਿਹਨੂੰ ਪਾਉਣੀ ਹੈ?
ਝਾੜੂ ਨੂੰ।
ਵੋਟ ਕਿਹਨੂੰ ਪਾਉਣੀ ਹੈ? ਵਾਹ ਜੀ ਵਾਹ, ਇਹ ਤਾਂ ਮਹੱਲਾ ਪਲਟਿਆ ਪਿਆ ਜੀ। ਦੇਖੋ, ਇਹ ਸ਼ਹੀਦ ਭਗਤ ਸਿੰਘ ਉਹਨਾਂ ਦੇ ਨਾਮ ਦੀ ਪਾਰਟੀ ਆ। ਪੀਲੇ ਰੰਗ ਦੀ ਪੱਗ ਬੰਨਣੀ ਸੌਖੀ ਹੈ, ਇਹ ਪੀਲੇ ਰੰਗ ਦੀ ਪੱਗ ਬੰਨਣੀ ਸੌਖੀ ਹੈ। ਇਹ ਸ਼ਹੀਦ ਭਗਤ ਸਿੰਘ ਦਾ ਰੰਗ ਸੀ ਇਨਕਲਾਬ ਦਾ, ਪਰ ਇਹਦੀ ਜ਼ਿੰਮੇਵਾਰੀ ਨਿਭਾਉਣੀ ਸਭ ਤੋਂ ਔਖੀ ਹੈ। ਸੋ ਮੈਂ ਨਾਅਰੇ ਲਾਉਂਗਾ, ਤੁਸੀਂ ਨਾਅਰਿਆਂ ਦਾ ਜਵਾਬ ਨਾਅਰਿਆਂ ਨਾਲ ਦੇਣਾ ਹੈ। ਇਨਕਲਾਬ ਜਿੰਦਾਬਾਦ। ਸ਼ਹੀਦ ਭਗਤ ਸਿੰਘ ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡੀ ਸੋਚ ਤੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।